ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬਹੂੰ ਨਾ ਛਾਡੈ ਖੇਤ। ਆਪਣੇ ਹੱਕਾਂ ਤੇ ਸੱਚਾਂ ਦੀ ਲੜਾਈ ਲੜ ਰਹੇ ਬਹੁਤ ਹੀ ਸਤਿਕਾਰਯੋਗ ਸਾਰੇ ਜਥੇਬੰਦੀਆਂ ਦੇ ਸਾਡੇ ਕਿਸਾਨ ਆਗੂ, ਮਜ਼ਦੂਰ ਭਰਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਬੁਲਾਰਿਆਂ ਨੇ ਵੱਖ-ਵੱਖ ਤੁਹਾਨੂੰ ਦੱਸ ਹੀ ਦਿੱਤਾ ਹੈਗਾ ਵੀ ਆਪਾਂ ਕਾਹਦੇ ਵਾਸਤੇ ਇਹ ਪੁਤਲੇ ਫੂਕ ਰਹੇ ਹਾਂ ਮੋਦੀ ਸਰਕਾਰ ਤੇ ਨਾਇਬ ਸਿੰਘ ਸੈਣੀ ਸਰਕਾਰ ਦੇ, ਕਿਉਂਕਿ ਪਹਿਲਾਂ ਤੁਸੀਂ ਲੋਕ ਸਭਾ ਦੇ ਵਿੱਚ ਉਹਨਾਂ ਨੂੰ 400 ਤੋਂ 240 ਤੇ ਲੈ ਆਏ ਹੋ ਤੇ ਹੁਣ ਹਰਿਆਣਾ ਦੇ ਵਿੱਚ, ਝਾਰਖੰਡ ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚ 2 ਕੁ ਮਹੀਨਿਆਂ ਨੂੰ ਇਲੈਕਸ਼ਨ ਆਉਣ ਵਾਲੇ ਨੇਗੇ।
ਝੰਡਾ ਪੁੱਠਾ ਕਰ ਰੱਖਿਆ ਤੈਨੇ, ਸਿੱਧਾ ਕਰ।
ਅੱਕੇ ਪਏ ਨੇ, ਥੱਕੇ ਪਏ ਨੇ ਲੋਕ ਇਹਨਾਂ ਤੋਂ, ਇਹਨਾਂ ਦੇ ਲਾਰਿਆਂ ਤੋਂ, ਮੋਦੀ ਦਿਆਂ ਤੋਂ। ਉਹਨਾਂ ਨੂੰ ਦਬਾਉਣ ਦੇ ਵਾਸਤੇ, ਤੁਹਾਡੀ ਨਸਲ ਕੁਸ਼ੀ ਕਰਨ ਦੇ ਵਾਸਤੇ, ਜਿਵੇਂ ਸਾਡੇ ਨੌਜਵਾਨਾਂ ਨੂੰ ਹਰਿਆਣੇ ਦੇ ਵਿੱਚ ਚੁੱਕਿਆ ਗਿਆ ਤੇ ਸਾਡੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਤੁਹਾਡੇ ਲੋਕਾਂ ਦਾ ਮਨੋਬਲ ਇਸ ਤਰ੍ਹਾਂ ਪਰਖਣ ਦੇ ਵਾਸਤੇ ਇਹ ਲੋਕ ਅਜਿਹੀਆਂ ਚਾਲਾਂ ਚੱਲਦੇ ਨੇ, ਜਿਨ੍ਹਾਂ ਛੇ ਅਫਸਰਾਂ ਨੂੰ ਸਿਫਾਰਸ਼ ਕੀਤੀ ਹੈ ਕਿ ਹਰਿਆਣਾ ਗਵਰਨਮੈਂਟ ਨੇ ਵੀ ਰਾਸ਼ਟਰਪਤੀ ਐਵਾਰਡ ਮਿਲੂਗਾ ਇਹਨਾਂ ਨੂੰ 15 ਅਗਸਤ ਨੂੰ। ਇਸ ਗੱਲ ਤੇ ਭਰਾਵੋ ਤੁਸੀਂ ਪਹਿਲਾਂ ਸੁਚੇਤ ਹੋ ਚੁੱਕੇ ਹੋ, ਚਾਹੇ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਕਾਲ ਦੇਣੀ ਹੋਵੇ, ਜਦੋਂ ਮਰਜ਼ੀ ਤੁਹਾਨੂੰ ਮੌਕੇ ਤੇ ਕਹਿ ਦਿਓ, ਮੌਕੇ ਤੇ ਪਹੁੰਚਦਾ। ਬਹੁਤ ਬਹੁਤ ਤੁਹਾਡਾ ਪਹਿਲੇ ਨੰਬਰ ਤੇ ਧੰਨਵਾਦ ਹੈਗਾ, ਕਿਉਂਕਿ ਭਰਾਵੋ ਤੁਸੀਂ ਜਿਹੜੀ ਚੰਗਿਆੜੀ ਲਾਈ ਸੀ ਪੰਜਾਬ ਦੇ ਵਿੱਚੋਂ ਕਿਸਾਨ ਅੰਦੋਲਨ 2 ਤੇ ਆਪਾਂ ਬੈਠੇ ਹਾਂ ਸ਼ੰਭੂ ਬੈਰੀਅਰ ਤੇ, ਖਨੌਰੀ ਬੈਰੀਅਰ ਤੇ, ਉਸ ਤੋਂ ਬਾਅਦ ਫਿਰ ਰਤਨਪੁਰਾ ਰਾਜਸਥਾਨ ਦੇ ਵਿੱਚ, ਫਿਰ ਡੱਬਵਾਲੀ ਦੇ ਵਿੱਚ, ਉਹ ਚਾਰ ਬਾਰਡਰ ਪੂਰੇ ਇੰਡੀਆ ਦੇ ਵਿੱਚ ਤੁਸੀਂ ਕਵਰ ਕਰ ਰੱਖੇ ਨੇ। ਬਾਕੀ ਹੋਰ ਸੂਬਿਆਂ ਦੇ ਵਿੱਚ ਆਪਣੇ ਜਥੇਬੰਦੀ ਲੀਡਰ ਜਾਂਦੇ ਨੇ, ਦੁੱਖ ਉਹਨਾਂ ਨੂੰ ਇਹੀ ਹੈ ਵੀ ਇਕੱਠ ਇੱਥੇ ਘੱਟ ਹੈ ਚਾਹੇ ਵੱਧ ਹੈ, ਪਰ ਚੰਗਾਰੀ ਪੂਰੇ ਇੰਡੀਆ ਦੇ ਵਿੱਚ ਤੁਸੀਂ ਲਾ ਚੁੱਕੇ ਹੋ। ਕਿਉਂਕਿ ਜਦੋਂ ਆਪਾਂ ਪਿੱਛੇ 22 ਤਰੀਕ ਨੂੰ ਆਪਣੀ ਲੀਡਰਸ਼ਿਪ ਤੇ 200 ਦੇ ਕਰੀਬ ਜਥੇਬੰਦੀਆਂ ਹੋਰ ਉਸੇ ਇੰਡੀਆ ਦੇ ਆਈਆਂ ਸੀਗੀਆਂ, ਉਹਨਾਂ ਦੇ ਵਿੱਚ ਦੀਪਕ ਸ਼ਰਮਾ, ਸੋਮਪਾਲ ਗੁਸਾਈ ਤੇ ਡਾਕਟਰ ਪ੍ਰਕਾਸ਼ ਨਾਰਾਇਣ ਜੋ ਕਰਨਾਟਕ ਦਾ ਬਹੁਤ ਵਧੀਆ ਬੁੱਧੀਜੀਵੀ ਨੇ, ਖੇਤੀ ਮਾਹਰ ਨੇ, ਉਹਨਾਂ ਨੇ ਤੁਹਾਡੇ ਲੀਡਰਾਂ ਨੂੰ ਕਿਹਾ ਵੀ ਜਦੋਂ ਵੀ ਸੈਂਸਰ ਦੇ ਵਿੱਚ ਜਾਂ ਕਿਸੇ ਸਰਕਾਰੀ ਬੰਦੇ ਨਾਲ ਕੋਈ ਬਹਿਸ ਕਰਨੀ ਹੋਵੇ, ਸਾਨੂੰ ਨਾਲ ਬਿਠਾ ਲਿਓ, ਕਿਉਂਕਿ ਉਹਨਾਂ ਨੇ ਦੱਸਿਆ ਗਾ ਵੀ ਐਮਐਸਪੀ ਗਰੰਟੀ ਨਾਲ ਕੋਈ ਮਹਿੰਗਾਈ ਨਹੀਂ ਵੱਧਦੀ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ 80 ਤੋਂ 90 ਰੁਪਏ, 100 ਰੁਪਏ ਤੁਹਾਡਾ ਗੱਟਾ ਮੇਰੇ ਵਿਕਿਆ ਆਲੂ ਦਾ। ਨਾਸਕ ਦੇ ਵਿੱਚ 1 ਰੁਪਈਏ 15 ਪੈਸੇ ਵਿਕਿਆ ਪਿਆਜ਼। ਤੁਹਾਡਾ ਗ੍ਰਾਹਕ ਮੈਨੂੰ ਲੱਗਦਾ ਟਮਾਟਰ ਦਾ 80 ਰੁਪਏ, 90 ਰੁਪਏ, 100 ਰੁਪਏ ਵਿਕਿਆ ਗਾ। ਜੇ ਸਰਕਾਰੀ ਰੇਟ ਤੇ ਵਿਕਿਆ ਹੁੰਦਾ ਭਰਾਵੋ, ਉਹ ਵੀ ਟਮਾਟਰ ਤੁਹਾਨੂੰ ਵੱਧ ਤੋਂ ਵੱਧ 5 ਰੁਪਏ ਕਿਲੋ ਮਿਲਦਾ, ਜਿਹੜਾ ਹੁਣ ਵੱਡੇ ਸ਼ਹਿਰਾਂ ਦੇ ਵਿੱਚ 200 ਰੁਪਏ, ਆਪਣੇ ਸ਼ਹਿਰਾਂ ਦੇ ਵਿੱਚ 80 ਰੁਪਏ ਕਿਲੋ, ਕਿਤੇ 100 ਰੁਪਏ ਕਿਲੋ। ਇਹੀ ਕੰਮ ਪਿਆਜ਼ ਦਾ ਹੈਗਾ, ਜਿਹੜਾ ਉਹ ਪਿਆਜ਼ ਸੀਗਾ ਉਹ 100 ਦਾ 2 ਕਿਲੋ ਮਿਲ ਰਿਹਾ ਹੈ।
ਉਹੀ ਜਿਹੜਾ ਤੁਹਾਡਾ 2 ਰੁਪਏ ਕਿਲੋ ਆਲੂ ਵਿਕਿਆ ਸੀਗਾ, ਉਹ ਭਰਾਵੋ ਹੁਣ 100 ਦੇ 3 ਕਿਲੋ ਆਪਾਂ ਸਾਰੇ ਲੈਂਦੇ ਹਾਂ ਪਿੰਡਾਂ ਦੇ ਵਿੱਚ, ਤੁਸੀਂ ਸਾਰੇ ਕਬੀਲਦਾਰ ਬੰਦੇ ਹੋ। ਇਸ ਕਰਕੇ ਉਹਨਾਂ ਬੁੱਧੀਜੀਵੀਆਂ ਨੇ ਕਹੇਗਾ ਵੀ ਜੇ ਐਮਐਸਪੀ ਸਾਰੇ ਚੀਜ਼ਾਂ ਤੇ ਮਿਲਦੀ ਹੈ, ਕਈ ਚੀਜ਼ਾਂ ਦੇ ਉੱਤੇ, ਚਾਹੇ ਫਸਲਾਂ ਦੇ ਉੱਤੇ ਮਿਲਦੀ ਹੈ, ਕੋਈ ਮਹਿੰਗਾਈ ਨਹੀਂ ਵੱਧਦੀ, ਸਰਕਾਰ ਜਦੋਂ ਮਰਜ਼ੀ ਬਜਟ ਦੇ ਵਿੱਚ ਬੈਠ ਲਵੇ। ਇਸ ਕਰਕੇ ਭਰਾਵੋ, ਇਹ ਨਿੱਜੀ ਮੁਫਾਦ ਨਹੀਂ ਹੈਗਾ, ਆਪਾਂ ਆਉਣ ਵਾਲੀਆਂ ਨਸਲਾਂ ਨੂੰ ਆਪਾਂ ਨੂੰ ਕੀ ਕਹਾਂਗੇ, ਕਿਉਂਕਿ ਜੇ ਖੇਤੀਬਾੜੀ ਬਾਕੀ ਦੀਆਂ ਚੀਜ਼ਾਂ ਦੇ ਵਾਂਗੂ ਇਹ ਕਾਰਪੋਰੇਟਾਂ ਹੱਥਾਂ ਦੇ ਵਿੱਚ ਚਲੀ ਜਾਂਦੀ ਹੈ। ਤੁਹਾਨੂੰ ਦੱਸਿਆ ਸੀਗਾ ਉਦੋਂ ਸ਼ੰਭੂ ਬਾਰਡਰ ਤੇ ਵੀ ਤਿੰਨ ਕੰਪਨੀਆਂ ਨੇ, ਜਿਹਦੇ ਵਿੱਚ ਜੀਓ ਹੈ, ਉਹਨੇ 30%, ਏਅਰਟੈਲ ਨੇ 22% ਤੇ ਵੋਡਾਫੋਨ ਨੇ 20% ਆ ਤੁਹਾਡੇ ਜਿਹੜੇ ਕਾਰ ਪਾਉਂਦੇ ਸੀਗਾ ਰੇਟ ਚੱਕ ਤੇ। ਉਹਦੇ ਨਾਲ ਤੁਸੀਂ 109 ਕਰੋੜ ਬੰਦਾ ਇੰਡੀਆ ਦਾ ਫੋਨ ਵਰਤਦਾ ਟੱਚ, 35,000 ਕਰੋੜ ਰੁਪਏ ਤੁਹਾਡੀ ਜੇਬਾਂ ਦੇ ਵਿੱਚੋਂ ਕੱਢ ਲਿਆ। ਨਾਲ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਵੱਧ ਗਏ ਇਹ ਰੇਟ। ਇਸ ਤਰ੍ਹਾਂ ਭਰਾਵੋ, ਆਪਾਂ ਉਹਨਾਂ ਬਿਨਾਂ ਦਾ ਸਾਰ ਲਾਂਗੇ ਹਲੇ, ਮੋਬਾਈਲਾਂ ਬਿਨਾਂ ਵੀ, ਪਿਆਜ਼ਾਂ ਬਿਨਾਂ ਵੀ, ਪਰ ਜੀਰੀ ਦੇ ਕਣਕ ਬਿਨਾਂ ਜੋ ਬੱਚੇ ਤਾਂ ਤੁਹਾਨੂੰ ਰੋਟੀ ਮੰਗਣਗੇ ਭੁੱਖੇ ਪੇਟ, ਬਹੁਤ ਮੁਸ਼ਕਲ ਹੋ ਜਾਣਾ ਹੈ। ਇਸ ਕਰਕੇ ਰਹੇ ਹੋਣੇ ਨਾਲੇ ਜਿਵੇਂ ਆਪਾਂ ਹੁਣ ਲਾਮਬੰਦ ਹੁੰਦੇ ਆ, ਇਹ ਲੜਾਈਆਂ ਪੰਜਾਬ ਤੋਂ ਸ਼ੁਰੂ ਹੋ ਕੇ ਸਾਰੇ ਇੰਡੀਆ ਤੱਕ ਪਹੁੰਚ ਚੁੱਕੀਆਂ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।